ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਜੀ, ਤੇ ਕੁਛ ਪਰਸੈਂਟ ਸਾਡੇ ਏਰੀਏ 'ਚ ਕੁਛ ਕੁ ਪਰਸੈਂਟ ਮੀਂਹ ਪਿਆ, ਤੇ ਜਿਹੜੀਆਂ ਹਵਾਵਾਂ ਤੇ ਹਨੇਰੀ ਚੱਲੀ ਉਹਦਾ ਕੋਈ ਹਿਸਾਬ ਹੀ ਨਹੀਂ। ਤੇ ਸੁਣਨ ਦੇ ਵਿੱਚ ਆਇਆ ਵੀ ਇੱਧਰ ਚੰਡੀਗੜ੍ਹ ਸਾਈਡ ਲਾ ਲਓ, ਚਾਹੇ ਇੱਧਰ ਚਮਕੌਰ ਸਾਹਿਬ ਸਾਈਡ ਨੂੰ ਲਾ ਲਓ, ਵੀ ਇੰਨਾ ਕੁ ਮੀਂਹ ਔਰ ਅਹਿਣ ਪਈ ਵੀ ਹਿਸਾਬ ਹੀ ਨਹੀਂ ਕੋਈ। ਚਲੋ, ਇੱਕ ਗੱਲ ਹੈਗੀ ਵੀ ਟੈਂਪਰੇਚਰ ਥੱਲੇ ਆ ਗਿਆ, ਜਿਹੜੇ ਹਿਸਾਬ ਨਾਲ 40-45 ਡਿਗਰੀ ਟੈਂਪਰੇਚਰ ਉੱਪਰ ਗਿਆ ਵਾ ਸੀ। ਅੱਜ 30 ਦੇ ਲਗਭਗ ਆ ਹੁਣ ਇਸ ਟਾਈਮ। ਤੇ ਹੁਣ ਵੀ ਹਵਾਵਾਂ ਆ ਦੱਖਣ ਪੂਰੇ ਜ਼ੋਰ ਨਾਲ ਚੱਲ ਰਿਹਾ ਤੇ ਇਹਨੇ ਫੇਰ ਬੱਦਲ ਕੱਢਣਾ ਤੇ ਫੇਰ ਪੈਣਾ ਮੀਂਹ। ਪਨੀਰੀਆਂ ਬੀਜਣ ਦਾ ਟਾਈਮ ਚੱਲ ਰਿਹਾ। ਚਲੋ ਦੇਖਦੇ ਹਾਂ ਕਿਆ ਬਣਦਾ ਕਿਆ ਨਹੀਂ। ਤੇ ਅੱਜ ਆ ਗੋਡਾ ਗਾੜੀ ਖੜੀ ਹੈ ਜੀ, ਕਰਤੀ ਤਿਆਰ ਹੈ ਅੱਜ। ਇਹ ਆਰਜੀ ਤਿਆਰ ਕਰੀ ਹੈ, ਮਤਲਬ ਆ ਫੱਟੇ ਫੁੱਟੇ ਜਿਹੇ ਲਾ ਕੇ, ਪਾਪਾ ਜੀ ਨੇ ਪਤਾ ਨਹੀਂ ਕਿਹੜੇ ਕੰਮ ਨੂੰ ਕੱਢੀ, ਕਿਹੜੇ ਨੂੰ ਨਹੀਂ, ਹੁਣ ਉਹੀ ਦੱਸਣਗੇ ਵੀ ਇਹ ਤੇ ਕੀ ਕੰਮ ਲੈਣਾ ਕੀ ਨਹੀਂ। ਇਹ ਜੈਸਮੀਨ ਦੇ ਵਿਆਹ ਦੀ ਉੱਧਰ ਮਲਕੀਸੀ ਬਾਈ ਰਾਂ ਦੇ ਪਿੱਛੇ ਖੜਾਈ ਵੀ ਸੀ ਉੱਧਰ, ਤੇ ਹੁਣ ਅੱਜ ਇਹ ਆਈ ਹੈ ਇੱਧਰ। ਤੇ ਆਹ ਫੱਟੇ ਫੁੱਟੇ ਜਿਹੇ ਲਾ ਕੇ ਆਰਜੀ, ਹਾਂ, ਤਿਆਰ ਕਰ ਲਈ ਪਾਪਾ ਜੀ ਨੇ ਕੱਪੜੇ ਕੁੱਪੜੇ ਜਿਹੇ ਪਾ ਕੇ, ਪਰ ਮੈਨੂੰ ਲੱਗਦਾ ਨਹੀਂ ਵੀ ਹਿੱਲੋ ਚਲੋ ਜੀ, ਪਰ ਫਸੇ ਪਏ ਸਹੀ ਹੋਆ ਚੱਲੂਗੀ। ਤੇ ਬੈਕ ਕੈਮਰਾ ਕਰਦਾ ਹੁਣ, ਮਿਲਾਉਣਾ ਪਾਪਾ ਜੀ ਦਾ ਨਾਲ, ਦੇਖਦੇ ਕਿਆ ਬਣਦਾ। ਲਓ ਜੀ, ਇੱਧਰ ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਫਰਿੱਜ ਦੇ ਦੁਆਲੇ ਹੋ ਗਏ ਅੱਜ।
ਅੱਜ ਫਰਿੱਜ ਜਾਣ ਲੱਗੇ ਨੇ ਉੱਥੇ, ਤੇ ਥੋੜਾ ਪਾਣੀ ਠੰਡਾ ਪੀਣ ਨੂੰ ਉਹ ਰਹਿੰਦਾ, ਫਾਰਮ 'ਚ ਰੱਖ ਦੇਣਾ।
ਅੱਛਾ, ਪੋਲਟਰੀ ਫਾਰਮ 'ਚ ਨੂੰ।
ਹਾਂ, ਉੱਥੇ ਲੈ ਚੱਲਿਆ ਰੇਹੜੀ ਪਰ ਰੱਖ ਕੇ।
ਤਾਂ ਹੀ ਮੈਂ ਹਰ ਰੇਹੜੀ ਵੀ ਤੁਹਾਡੀ ਹੈ ਜੀ ਉਹ। ਤੁਸੀਂ ਫਰਿੱਜ ਨੂੰ ਵੀ ਗਲੋਟੜੀਆਂ ਖਿਲਾ ਦੇਣੀਆਂ ਮੈਨੂੰ ਲੱਗਦਾ ਰਸਤੇ 'ਚ।
ਨਹੀਂ, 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 ਜਾਓਗੇ ਰੋਟੀ ਯਾਰ। ਹਰੀ ਨੂੰ ਕਿਹਾ ਤਾਂ ਹਰੀ ਨੇ ਫੜਾਈ ਉਹਨੇ ਰੇਹੜੀ, ਮੈਂ ਕਿਹਾ ਲੈ ਫਿਰ। ਹਰੀ ਕਹਿੰਦਾ ਮੈਂ ਸਵਾਰ ਲੈਣੀ ਰੇਹੜੀ, ਕਹਿੰਦਾ ਮੈਂ ਤਾਂ ਗੋਹਾ ਰੇਹੜੀ ਕਰੂੰਗਾ।
ਚੱਲ, ਇਹਦੀ ਮੈਂ ਨਾ ਕਰਵਾਉਣੀ ਤਾਂ ਰੱਖੀ ਤਾਂ ਠੀਕ ਕਰਾਉਣ ਵਾਸਤੇ ਤੀ ਇਹ। ਹੁਣ ਅੱਖਾਂ ਤੇ ਉਹਲੇ ਖੜੀ ਤੀ ਤਾਂ ਕਰਕੇ ਨਹੀਂ ਠੁਕੋਈ, ਨਹੀਂ ਹੁਣ ਤਾਂ ਫੱਟੇ 'ਚ ਚਾਰ ਲੱਗਣੇ ਤੇ ਸੈੱਟ ਹੋ ਜਾਣਾ ਤੈਨੇ।
ਇਹ ਛੱਡ ਦੇ ਉਹਦੇ ਮਿਸਤਰੀ ਕੋ। ਇਹ ਆਪਾਂ ਲਵਾਏ ਦਰਵਾਜ਼ੇ ਜੇ।
ਹਾਂ।
ਉਹ ਬਣਾ ਕੇ ਛੱਡਿਆ, ਉਹਨੇ ਲਾ ਦੇਣੀ ਆ।
ਚੱਕੋ ਫਿਰ ਇਹਨੂੰ, ਹੁਣ ਕਿਆ ਕਰਨਾ? ਪਹਿਲਾਂ ਆਹ ਮੰਜਾ ਖਿੱਚੋ ਇੱਧਰ ਨੂੰ, ਤਾਂ ਨਿਕਲਣਾ ਹੈ ਬਾਹਰ।
ਬਾਹਰ ਕੱਢ ਕੇ ਅਸੀਂ ਮੈਂ ਇੱਥੇ ਉਹ ਕਰਨਾ।
ਹਾਂਜੀ।
ਢੋਲ ਭਰ ਦਈਏ ਕਣਕ ਦਾ ਇੱਕ।
ਹਾਂ, ਇੱਥੇ ਮੈਂ ਵੀ ਤਾਂ ਉਹ ਦੇਤਾ ਵੀ ਆਹ ਖੂੰਜੇ 'ਚ ਭਰ ਦਿੰਦੇ ਇੱਕ ਢੋਲ। ਕੱਲ੍ਹ ਦੀ ਹਵਾ ਨੇ ਬੁਰਾ ਹਾਲ ਕਰਿਆ ਪਿਆ, ਹਵਾ ਨੇ ਬੁਰਾ ਹਾਲ ਕਰਿਆ ਪਿਆ, ਗਰਦਾ ਭੇਜ ਭੇਜ ਕੇ ਅੰਦਰ। ਚੱਕ ਰਹਾ, ਹਾਂ।
ਇਹਨੂੰ ਕੱਢ ਕੇ ਜੇ ਇੱਧਰ ਨੂੰ ਰੱਖ ਲਓ ਫਰਿੱਜ ਨੂੰ।
ਹਾਂ, ਪਹਿਲਾਂ ਜਾਣਾ ਤੇ ਉਹ ਭਰ ਕੇ ਜਾਣਾ ਹੈ। ਚੱਲ ਹੁਣ ਭੇਜ ਦੇਣਾ ਇੱਧਰ ਨੂੰ, ਐਂ ਨੂੰ ਕਰ। ਉਹ ਚਾਬੀ ਕਿੱਥੇ ਜੀ?
ਚਾਬੀ ਉੱਧਰ ਪਈ ਜੀ, ਉਹਨੂੰ ਰੱਸੀ ਜੀ ਪਾਉਣੀ ਪੈਣੀ ਹੈ ਇੱਕ ਇਹਨੂੰ। ਇੱਕ ਮਿੰਟ ਮੈਂ ਲੈ ਕੇ ਆਇਆ, ਪਹਿਲਾਂ ਚਾਬੀ ਨੂੰ ਰੱਸੀ ਜੀ ਪਾਓ, ਗਿਰ ਨਾ ਜਾਵੇ ਨਾ, ਛੋਟੀ ਜੀ ਚਾਬੀ ਹੈ ਜਮੀ ਉਹ। ਮੈਂ ਚੱਕ ਕੇ ਲਿਆਇਆ, ਇੱਕ ਮਿੰਟ ਖੜ੍ਹ ਜਾਓ। ਵਾਹਿਗੁਰੂ। ਰਾਤ ਦੀ ਹਵਾ ਨੇ ਜੀ ਬਹੁਤ ਕੰਮ ਖਰਾਬ ਕਰਿਆ। ਜਿੱਥੇ ਦਾ ਦੇਖੋ ਗਰਦਾ ਫਰਦਾ ਸਭ ਇੱਥੇ ਹੀ ਪਹੁੰਚ ਗਿਆ। ਉਹ ਨਿਕਲਿਆ ਬਾਹਰ। ਚੱਲ ਭਾਈ।
ਚਾਬੀ ਤਾਂ ਜਾਣੀ ਉੱਥੇ ਨੂੰ।
ਇਹਨੂੰ ਪਾਪਾ ਜੀ ਹੁਣ ਕੋਈ ਰੱਸੀ ਰੁੱਸੀ ਜੀ ਪਾ ਕੇ ਨਾਲੇ ਬੰਨ੍ਹ ਲਓ ਇਹਦੇ। ਇਹ ਰੀਤ ਕਰਕੇ ਰੱਖੀ ਹੋਈ ਤੀ, ਮੈਂ ਕਿਹਾ ਵੀ ਜੇ ਰੀਤ ਨੇ ਕਿਤੇ ਇਹਨੂੰ ਹੱਥ ਪੱਲਾ ਜਿਹਾ ਪਾ ਲਿਆ, ਉਹਨੇ ਜਦੇ ਖੋ ਦੇਣੀ ਚਾਬੀ ਬਸ। ਚਾਬੀਆਂ ਦੀ ਉਹਨੂੰ ਦੇਖ ਕੇ ਤਾਂ ਐਂ ਭੱਜਦੀ ਉਹ ਵੀ ਬਸ ਇਹ ਮੇਰੀਆਂ ਹੀ ਆ।
ਹੁਣ ਮਸੀਂ ਮਿਲਦੀ ਹੈ ਜੀ ਫਿਲਹਾਲ। ਉੱਥੇ ਸਕੂਟਰੀ ਖੋਹ ਦਿੱਤੀ ਆ।
ਉਹ ਚੱਕ ਲਓ, ਹਾਂ, ਤਾਰ ਆ ਕਿ ਰੱਸੀ ਉਹ ਹੈ? ਇਹ ਗੱਠੇ ਨਹੀਂ ਖੁੱਲ੍ਹਣੀ ਹੁਣ ਤੁਹਾਡੀ, ਬਲੇਡ ਨਹੀਂ ਹੈਗਾ। ਇੰਨਾ ਉਲਝਾਵਾ ਜਿਹਾ ਚਾਬੀ 'ਚ ਚੰਗਾ ਨਹੀਂ ਨਾ ਲੱਗਣਾ, ਤਾਂ ਸਾਫ਼ ਜਿਹਾ ਚਾਹੀਦਾ ਸਾਨੂੰ ਬਸ ਧਾਗਾ ਥੋੜ੍ਹਾ ਜਿਹਾ। ਜਦ ਤੋੜ ਦੋ। ਹਾਂ।
ਹਾਂ, ਦੰਨਾ ਬਲੇਡ। ਇੱਕ ਮਿੰਟ। ਉਹਨਾਂ ਬਲੇਡ ਕੀ ਹੈ ਕਿ ਇੱਕ ਪੈਰ ਪਰਾਂ ਪਿਆ ਇੱਥੇ। ਉਹ ਦੇਖਣਾ ਜੀ ਹੋਇਆ, ਮੈਨੂੰ ਲੱਗਦਾ ਵੀ ਹੋਊਗਾ।
ਗੱਠ ਮਾਰ ਕੇ ਤੋੜ ਲੈ ਜੇ टूटता है, हाथ मत चला लेना।
ਮਿਲ ਗਿਆ। ਨਹੀਂ ਮਿਲਿਆ। ਪਤਾ ਨਹੀਂ ਕਿੱਥੇ ਪਿਆ ਉਹ। ਲੈ ਮਿਲ ਗਿਆ, ਆ ਗਿਆ। ਹਾਂ।
ਲੰਬੀ ਜੀ ਚਾਹੀਦੀ ਰੱਸੀ ਤੁਹਾਡੀ ਜਿਹੜੀ ਥੋੜ੍ਹੀ ਜੀ। ਆਓ ਸਿਰੇ ਸਿਰੇ ਪਰ ਤੇ ਵੱਢ ਲਓ ਬਸ।
ਇਹ ਕਿਆ ਵੱਢ ਕੇ ਨਹੀਂ
हाँ। चल, मार के ना उसमें, इसमें घुमा इसको। Single, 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 single. अभी यहाँ पे इसको गांठ मार रहा है इसके साथ। और लंबा छोड़ के, क्योंकि यहाँ से चाबी तुम्हारी यहाँ पे लगेगी चाबी। इतना छोड़ के यहाँ पे गोल गांठ मार दे अभी।
ਜੇ ਛੋਟੀ ਲੱਗੀ ਤਾਂ ਹੋਰ ਵੱਢਾਂ ਫਿਰ।
ਨਾ ਨਾ, ਸਰ ਜਾਣਾ ਜੀ।
चल लगा अभी दरवाज़ा इधर को, लेके आ इसको इधर। चल घुमा इसको डाल के इसके। क्या चक्कर है देख तू पहले। चल घुमा अभी, घुमा। खड़ जा, खड़ जा एक मिनट। इसको ऊपर उठा। ਚੱਲ ਵੀ ਲਗਾ ਇਹਨੂੰ ਹੁਣ। ਜ਼ਿਆਦਾ ਚੱਕ ਹੋ ਗਿਆ, ਖੜ ਜਾ ਥੋੜ੍ਹਾ ਜਿਹਾ। ਚੱਲ ਤਾਂ ਹੁਣ, ਚੱਲ अभी घुमा उसको। इतना जोर क्यों लगा रहा है? देखा, छोटा रह गया तुम्हारा ये रस्सी अभी। ਚੱਲ ਬਸ ਲੱਗ ਗਿਆ, ਲੱਗ ਗਿਆ, ਛੋੜ ਦੇ। ਚੱਲ ਕੱਢ ਲੈ ਇੱਧਰ ਨੂੰ ਫਰਿੱਜ ਹੁਣ ਜਾ ਕੇ।
ਮੈਂ ਪਤਾ ਘੁਮਾਈ ਆ ਆਹ ਯਾਰ ਆਹ ਮੱਥਾ ਦਾ ਮੇਰਾ ਪਾਸੇ ਆਏ।
ਸਾਲੇ ਚ ਇਹਦੇ ਚ ਵਜਨ ਬਹੁਤ ਆ ਫਰਿੱਜ 'ਚ।
ਉਹ ਨਾ ਦੂਆ ਪਤਾ ਲਿਆ ਨਹੀਂ ਪਤਾ।
ਉਹਨੂੰ ਕਹ ਜਾਲੀ ਨੂੰ ਨੱਥ ਪਾ।
ਆ ਜਾਲੀ ਨਾ ਪਾਈ।
ਜਾਲੀ ਨੂੰ ਨੱਥ ਪਾ ਉਹਨੂੰ।
ਇੱਥੇ ਆ ਕੇ ਪਾ ਲੇਗਾ ਥੱਲੇ ਤੇ ਉੱਥੋਂ ਸਾਈਡ ਤੋਂ ਚੱਕ ਮਾਰਨਾ।
ਹਾਂ।
ਮੋੜ ਪਿੱਛੇ ਉਹਨਾਂ ਨਾ। ਹੋਰ ਕਰ ਦੇ।
ਤੂੰ ਪਾ ਦੇ, ਮੈਂ ਇੱਕ ਹੱਥ ਕਢਾ ਫਰਿੱਜ ਬਾਹਰ। ਛੱਡ ਦੋ ਪਾਪਾ ਜੀ ਤੁਸੀਂ। ਟੇਢਾ ਕਰ ਲਾ ਆਪਣੇ ਕਿੰਨੂੰ ਨੂੰ, ਪਿੱਛੇ ਤੇ ਥੱਲੇ ਭਈ ਹੱਥ ਪਾ ਲੂਗਾ ਉਹਨੂੰ। ਕਰ ਆਪਣੇ ਕਿੰਨੂੰ ਟੇਢਾ। नीचे से उठा भी पकड़ के। पैर को पकड़ ले, देख, पैर पकड़ ले, पैर, हाँ। चल। बाहर ਕੱਢਣਾ है। इसको क्यों नहीं पकड़ता? इसको पकड़ ले यहाँ से। ਉੱਪਰ ਰੱਖ ਥੋੜ੍ਹਾ ਜਿਹਾ। ਇਹ ਚੱਲ। ਘੁਮਾ ਲਾ।
ਉੱਪਰ ਨਹੀਂ ਰੱਖਣਾ ਉਹਦੇ, ਹਲੇ ਉਹ ਬੰਨ੍ਹਣਾ।
ਨਾ, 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 ਉਹ ਤਾਂ ਥੱਲੇ ਤਾਰ ਦੇਣ ਦਿਓ ਜੀ ਉਹਨਾਂ ਨੂੰ ਇੱਕ ਵਾਰ। ਥੱਲੇ ਹੀ ਰੱਖ ਲਓ, ਨੀਚੇ ਹੀ ਰੱਖ ਲੈ ਯਾਰ, ਬਾਅਦ ਮੇਂ ਲੋਡ ਕਰ ਲੈਣਾ। ਅਜੇ ਢੋਲ ਦਾ ਸੈੱਟ ਕਰ ਲਓ ਤੁਸੀਂ। ਕਰਨ ਜਾ ਝਾੜੂ ਚੱਕ ਕੇ ਲਿਆ ਫਟਾਫਟ, ਭੱਜ ਜਾ। ਹੈਗਾ ਜੀ? ਆ ਪਿਆ ਇੱਧਰ। ਲੈ ਮਾਰ ਓਏ।
ਨਾਰਮਲ ਆ।
हाँ, हाँ।
ਡੈਡੀ।
हाँ। क्या साफ करा दी? क्या करना भी?
ਗਰਾਊਂਡ ਬਣਾਉਣਾ।
ਇੱਟਾਂ ਨੇ, ਇੱਟਾਂ ਪਰ ਟਰੈਕਟਰ ਫਿਰ ਜੂਗਾ।
ਉਹ ਆਇਆ ਅੱਗੇ ਅੱਗੇ।
ਅੱਗੇ ਇਹਨੇ ਕਿ ਉਹਦੇ ਤੇ ਕਿਆ ਕਰੂੰਗਾ ਤੂੰ ਗਰਾਊਂਡ ਨੂੰ?
ਬਣਾ ਲੂੰਗੇ।
ਮੀਂਹ ਪੈਣ ਲੱਗ ਜਾਂਦਾ, ਉਰੇ ਬਣਾ ਲੈਂਦੇ।
ਹਾਂ, ਜਦੇ ਮੀਂਹ ਆ ਜਾਂਦਾ।
ਜਦੋਂ ਮੀਂਹ ਆ ਜਾਂਦਾ।
ਛੋਟੂ, ਆਇਆ ਬੁੱਗੇ ਅੰਦਰ, ਚੱਲ ਇੱਟਾਂ ਰੱਖ ਉੱਥੇ। ਸਰਦਾਰ ਤੇ ਪਕੜ ਲੈ ਝਾੜੂ ਆ ਤੂੰ। ਇਹਨੂੰ ਫੜਾ ਦਿਓ ਜੀ ਝਾੜੂ, ਤੁਸੀਂ ਇੱਟਾਂ ਲਾ ਲਓ ਉੱਥੇ ਨੂੰ। ਆਦੇ ਪਰ ਅਖਬਾਰ ਪੇ ਚੜਾ ਲਿਆ ਜੇ, ਇਸ ਗਾਹਾਂ ਤੱਕ ਤਾਂ ਹਵਾ ਨੇ ਫੇਰ ਮੋੜ ਲੈਣਾ। ਆ ਸਾਰਾ ਕੁਛ ਇਕੱਠਾ ਕਰਕੇ ਅਖਬਾਰ ਦੇ ਉੱਪਰ ਚੜਾ ਲੈ ਇਹਨੂੰ। इधर से उधर को लेके चल, वहाँ पे अखबार बिछा ले उधर, समझ गए ना? यहाँ पे बस इतना खोलने की ज़रूरत ही नहीं यार उसको, बस इसी पे चढ़ा ले सारा। इतने में तेरा अखबार उड़ जाएगा। चल, हो गया काम। थोड़ा भी दिमाग नहीं बरतते, थोड़ा सा भी। चल। अखबार साथ में मोड़ के लेके आना अभी। ये सामान बाहर करा के ना, अखबार साथ मोड़ के लेके आना। ਮੈਂ ਲਵਾ ਲਵਾਂ ਜੀ ਢੋਲ ਇੱਥੋਂ ਜਾ ਕੇ ਇੱਕ ਵਾਰ। ਆ ਸੱਟ ਉਧਰ। ਵਿੱਚੇ ਵਿੱਚ ਪਹੁੰਚ ਗਏ ਜੀ ਫਾਰਮ ਪਰ। ਵਜ੍ਹਾ ਫਾਰਮ ਪਰ ਆਉਣ ਦੀ ਇਹ ਸੀ ਵੀ ਜਿਹੜੀ ਕਣਕ ਢੋਲ ਦੇ ਵਿੱਚ ਪਾਉਣੀ ਹੈ ਵੀ ਉਹਦੇ ਵਿੱਚ ਦਵਾਈ ਨਾ ਪਾਈ ਜਾਵੇ ਤਾਂ ਠੀਕ ਹੈ, ਕਿ 2-3 ਸਾਲ ਹੋ ਗਏ ਸਾਨੂੰ ਤਾਂ ਵੱਧੇ ਹੋ ਗਏ, ਮੈਂ ਕਹਿੰਦਾ ਨਿੰਮਰ ਉਹਦੀਆਂ ਸੀਖਾਂ ਦੀਆਂ ਡੱਬੀਆਂ ਪਾ ਕੇ ਕੰਮ ਚਲਾ ਲੈਂਦੇ ਆ। ਔਰਲੀ ਸਾਈਡ ਤੇ ਸਾਰੀ ਇਹ ਗੰਜੀ ਕਰੀ ਵੀ ਜੀ, ਇੱਕਣੀ ਤੋੜ ਤੋੜ ਕੇ ਲੈ ਕੇ ਗਏ ਵੇ ਆ, ਜਿਹਨਾਂ ਨੇ ਪਾਉਣੀ ਉਹਦੇ ਵਿੱਚ। ਤੇ ਮੈਨੂੰ ਲੱਗਦਾ ਵੀ ਮੈਨੂੰ ਵੀ ਉੱਪਰ ਚੜ੍ਹਨਾ ਪੈਣਾ ਇਹਦੇ ਕੋਲ ਹੁਣ ਇੱਕ ਵਾਰ, ਕਿ ਜਿਹੜੀ ਸਾਈਡ ਤੇ ਕੋਠੇ ਪਰ ਤੇ ਖੜ੍ਹ ਕੇ ਟੁੱਟਣੀ ਆ ਉਹ, ਉਹ ਸਾਈਡ ਤੇ ਤਾਂ ਪਹਿਲਾਂ ਹੀ ਸਾਰਿਆਂ ਨੇ ਤੋੜੀਆਂ ਹੋਈਆਂ। ਆਹ ਸਾਈਡ ਹੈਗੀ ਹੈ ਪੂਰੀ ਹਰਿਆਈ ਜੀ, ਮੈਨੂੰ ਇੱਧਰਲੀ ਸਾਈਡ ਤੇ ਤੋੜਨੀ ਪੈਣੀ, ਉੱਪਰ ਚੜ੍ਹ ਕੇ ਤੋੜਨੀ ਪੈਣੀ ਹੈ। ਚਲੋ, ਮੈਂ ਚੜ੍ਹਦਾ ਪਹਿਲਾਂ ਉੱਪਰ ਨੂੰ। ਅੰਬ ਦਾ ਬੂਟਾ ਹੋ ਗਿਆ ਜੀ ਸਾਡਾ ਕਾਇਮ। ਜਿੰਨੇ ਵੀ ਬੂਟੇ ਉਰੇ ਫਲਾਂ ਵਾਲੇ ਲਾਏ ਸੀ, ਸਾਰੇ ਕਾਇਮ ਹੋ ਗਏ। ਅਮਰੂਦ, ਅੰਬ, ਉਹ ਪਰਲੀ ਸਾਈਡ ਇੱਕ, ਉਹਦਾ ਵਿਚਾਰਾ ਕੱਖਾਂ ਨਹੀਂ ਉਲਝਾਇਆ ਪਿਆ।
ਚਲੋ, ਮੈਂ ਚੜ੍ਹਦਾ ਜੀ ਉੱਪਰ ਇੱਕ ਵਾਰ।
ਲਓ ਜੀ, ਹੁਣ ਕਣਕ ਦੇਣੀ ਆ ਪਾ ਆਪਾਂ ਨੇ। ਤੇ ਕਈ ਦਿਨ ਪੈਂਡਿੰਗ ਹੋ ਗਿਆ ਤਾ ਕੰਮ ਸਾਡਾ ਪਿਆ ਨੂੰ। ਉਹ ਗਲਤ ਸਾਈਡ। ਹੁਣ ਤੂੰ ਦੂਏ ਉਹਦੇ ਪਰ ਰੱਖ ਕੇ ਲੈ ਕੇ ਆਈਂ।
ਹਾਂ।
ਇੱਧਰਲੇ ਪਰ ਰੱਖ ਕੇ ਲੈ ਕੇ ਆਈਂ, ਤਾਂ ਦੂਏ ਹੱਥ ਕਾ ਫੜ ਹੋਣਾ ਤੇਤੇ ਉਹ। ਦੂਏ ਹੱਥ ਕਾ ਫੜਨਾ ਜੇ ਉਹ ਕਰਨਾ ਤਾਂ। ਜਿਹੜੇ ਹੱਥ ਕਾ ਫੜੂੰਗਾ, ਉਹੀ ਮੋਢੇ ਪਰ ਨਹੀਂ ਰੱਖਣਾ ਇਹਨੂੰ। ਕਿਆ ਹੋਇਆ?
ਇੱਕ ਥੈਲਾ ਮੈਂ ਕਹਿੰਦਾ ਇੱਥੇ ਰੱਖ ਲੈਂਦਾ, ਥੱਲੇ ਉੱਚਾ ਹੋ ਜਾਊਗਾ ਤਾਂ ਨੂੰ।
ਨਾ, ਠੀਕ ਹੈ, ਬਸ ਤੂੰ ਦੂਏ ਹੱਥ ਕਾ ਫੜ।
ਇਹਨਾਂ ਨੂੰ ਉਰੇ ਦੱਬ ਲਓ, ਹਵਾ ਚੱਲਦੀ ਜਿਹੜਾ ਹੋ ਜਾਣਾ ਉੱਥੇ ਵੀ, ਉੱਧਰ ਹਵਾ ਬਹੁਤ ਹੈ।
ਤੇ ਬਣਨਾ ਹੀ ਪੱਲਾ ਤਾਂ ਭਲਾ। ਜਿਹੜੇ ਮੋਢੇ ਪਰ ਰੱਖਣਾ, ਉਹ ਤੇ ਦੂਏ ਕਾ ਫੜਨਾ ਹੈ। ਹਾਂ, ਲੈ ਫੇਰ ਫੜ ਲਿਆ ਉੱਥੇ। ਹਾਂ, ਆਹ ਪੰਗਾ ਹੋਣਾ। ਪਾਪਾ ਜੀ, ਆਹ ਗੇਰ ਦੇ ਵਿੱਚ ਥੋੜ੍ਹੇ ਜਿਹੇ ਕਹੋ।
ਨਿੰਮ ਦੇ ਪੱਤੇ ਦੇ ਸੁੱਟ ਦੋ, ਦੋ ਚਾਰ ਡੱਬੀਆਂ ਸੁੱਟ ਦੋ, ਦੋ ਸਕੂਟਰੀ ਦੇ ਪਈਆਂ ਉਹਦੇ 'ਚ।
ਡੱਬੀਆਂ? ਅੱਛਾ। ਆ ਲਓ। ਦੋ ਗੇਰ, ਦੋ ਗੇਰ ਦੋ। ਨਾ, ਨਾ, ਇੱਕ ਨਹੀਂ, ਇੱਕ ਨਹੀਂ।
ਖੋਲ ਕੇ ਸੁੱਟ ਦੋ ਥੋੜ੍ਹੀ ਜਿਹੀ ਨਾ।
ਉੱਕਣਾ ਦੂਏ ਤਰ੍ਹਾਂ? ਲੈ, ਬਾਅਦ ਚ ਕਿੱਥੇ ਚੁੱਕਦਾ ਫਿਰੂੰਗਾ ਉਹਨਾਂ ਨੂੰ।
ਓਹੋ, ਅੱਧੀ ਕੁ ਡੱਬੀ ਖੋਲ ਕੇ।
ਅੱਛਾ, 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 ਉੱਦਾਂ। ਹਾਂ, ਬਸ ਆਹ ਥੋੜ੍ਹੀ ਜਿਹੀ ਹੋਰ ਘੱਟ ਕਰ ਦਿਓ। ਬਸ ਆਹ ਮੁਸਕ ਜਿਹਾ ਨਿਕਲਦੇ ਰਹੇ ਬਸ ਵਿੱਚ ਤੇ ਕਹਿਣ ਦਾ ਭਾਵ ਵੀ ਜਿਹੜਾ ਮਸਾਲੇ ਦਾ ਮੁਸਕ ਜਿਹਾ ਉਹ। ਉਹ ਐਨੀ ਹਰ ਵਾਰ ਨਹੀਂ ਪਾਉਣੀ ਹੈਗੀ, ਇਹ ਦੋ ਥੈਲਿਆਂ ਦੇ ਬਾਅਦ ਪਾਉਣੀ ਸੀ। ਚੱਲ ਗੇਰ ਦੋ ਹੁਣ।
ਉਹ ਵਾਹਿਗੁਰੂ।
ਪੱਤੇ ਖਿਲਰਨੇ ਜੇ ਘੇਰ ਤੋਂ ਵਾਧੂ ਆ।
ਹੈਂ?
ਪੱਤੇ ਮੈਂ ਖਿਲਰਨੇ ਜੇ ਘੇਰ ਤੋਂ ਵਾਧੂ ਹੈ ਹੁਣ।
ਅੱਛਾ, ਉਹ ਹੈ ਨਾ।
ਹਾਂ।
ਖਲ, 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 ਖਲ।
ਉੱਚਾ ਹੋ ਗਿਆ ਤਾਂ। ਅੱਧਾ ਫੁੱਟ ਉੱਚਾ ਹੋ ਗਿਆ ਇਹ। ਪਾਸ ਨਹੀਂ ਹੁੰਦਾ।
ਇਹ ਤਾਂ ਹੈ।
ਤੂੰ ਸਕੂਲ ਤੇ ਕਾਹਤੇ ਆ ਗਿਆ? ਉਹ
ਇਹਦੀ ਮੈਡਮ ਨਹੀਂ ਆਈ ਅੱਜ।
ਅੱਜ ਤੇਰੀ ਮੈਡਮ ਨਹੀਂ ਆਈ। ਹੈਂ?
ਅੱਜ ਮੈਡਮ ਹੋ
ਫਿਰ ਮੈਂ ਤੈਨੂੰ ਕਿਹਾ ਵੀ ਮੈਂ ਚੱਲਦਾ ਤੇਰੇ ਨਾਲ। ਹੈਂ? ਮੈਂ ਤੈਨੂੰ ਕਹਿ ਰਿਹਾ ਥਾ, ਤੂੰ ਫਿਰ ਰੋਣ ਲੱਗ ਗਿਆ ਉੱਥੇ, ਹੈਂ? ਕੋਈ ਨਹੀਂ, ਸਵੇਰ ਚਲੇ ਜਾਈਂ, ਚੱਲ ਫਿਰ।
ਇਹਦੇ ਅੱਖ ਪਰ ਨਾ ਗਮਾਮਣੀ ਜਿਹੀ ਨਿਕਲੀ ਵੀ ਆ, ਉਹਦਾ ਕਰਕੇ ਚੱਕਰ ਲੱਗਦਾ ਮੈਨੂੰ।
ਚੱਲ ਚਾਹ ਪੀ ਲੈ ਉੱਤੇ ਉੱਪਰ ਜਾ ਕੇ। ਉਹ ਵੇਖ ਤਾਂ ਹੋ।
ਜਾ ਭੱਜ ਜਾ ਚੱਲ।
ਪੇਪਰ ਕਰੇ ਆਈ।
ਹਾਂ, ਉਹ ਕਹਿੰਦੇ ਉਹਦੀ ਮੈਡਮ ਨਹੀਂ ਆਈ ਹੈਗੀ, ਤਾਂ ਰੋਂਦੀ ਤੀ ਸਕੂਲ 'ਚ।
ਰੋਜ਼ ਦਾ ਹੀ ਕੰਮ ਮਿਲ ਗਿਆ ਨਾ ਰੋਣ ਦਾ।
ਜਾ ਭੱਜ ਜਾ, ਮੈਂ ਚੱਕ ਲਿਆਉਂਗਾ ਸਮਾਨ।
ਪੇਪਰ ਕਹਾਂ ਜਾਂਦਾ? ਉਹ ਕਹਿੰਦੇ।
ਲਓ ਜੀ, ਇਹਦੇ 'ਚ ਖਲ ਆ ਜੀ।
ਚੱਲ ਮੈਂ ਤੂੰ ਪੰਜਾਬ ਉਧਰ ਫਿਰ।
ਲਓ ਵੀ, ਵਾਹਿਗੁਰੂ ਦੀ ਦਇਆ ਨਾਲ ਢੋਲ ਭਰ ਕੇ ਉੱਪਰ ਤੇ ਨਿੰਮ ਦੇ ਪੱਤੇ ਲਾਸਟ 'ਚ ਫੇਰ ਪਾ ਤੇ ਉੱਪਰ ਤੇ। ਕਣਕ ਦਾ ਕੰਮ ਕਰਤਾ ਅੱਜ ਫਾਈਨਲ।
ਉਹ ਉੱਧਰ ਪਰਾਂ ਰੱਖ ਦੇ, ਇਹ ਟੀਨਾਂ ਪਈਆਂ, ਟੀਨਾਂ।
ਹੁਣ ਤੁਸੀਂ ਫਰਿੱਜ ਦੇਖੋ ਕਿਹੜੇ ਹਿਸਾਬ ਨਾਲ ਟਿਕਾ ਹੋਣਾ ਇਹਦੇ ਪਰ। ਇੱਕ ਦੱਖਣ ਨੇ ਜੀ ਉਹ ਰੇਲ ਬੰਨ੍ਹੀ ਵੀ ਆ ਫੇਰ, ਕੋਈ ਪੁੱਛੋ ਨਾ ਕੁਛ, ਇੰਨੀ ਤੇਜ਼ ਚੱਲ ਰਿਹਾ। ਹਾਂ, ਇਹ ਵੀ ਬੰਦਾ, ਇਹ ਵੀ ਨਹੀਂ ਪਛਾਣ ਆਉਂਦਾ ਅੱਜ, ਕਿਆ ਗੱਲ ਆ?
ਇਹਦੀ ਗੱਡੀ ਬਣਾ ਦੇਵਾਂ।
ਉੱਪਰ ਬਹਿ ਕੇ ਥੋੜ੍ਹਾ ਚੱਲਣੀ ਇਹ।
ਉਹ ਚਲਾਉਣ ਦੇ, ਹੁਣ ਫਰਿੱਜ ਲੱਗੇਗਾ ਨਾਲ ਕਹਿੰਦਾ।
ਹਾਂਜੀ।
ਕਹਿੰਦਾ ਫਰਿੱਜ ਲੱਗੂਗਾ ਨਾਲ।
ਇੰਨੀ ਗਾਂਹ ਕਿੱਧਰ ਨੂੰ ਤਰਸਾ ਰੱਖਣਾ ਤੁਸੀਂ? ਸਿੱਧਾ ਖੜਾ ਹੋਣਾ ਉਹਨਾਂ ਦਾ।
ਇਹਨੂੰ ਬੰਨ੍ਹ ਦਿੰਦੇ ਜਾਂ ਕਹਿਣਾ ਆਪਾਂ ਮੰਨ ਲੈਣਾ ਇਹ ਲੈ। ਕਰਤਾ ਕੰਮ।
ਇਹਨੇ ਸੰਭਾਲਣਾ, ਤੇਰੀ ਜ਼ਿੰਮੇਵਾਰੀ ਆ ਫਰਿੱਜ ਦੀ, ਦੇਖ ਲਾ।
ਰੱਸੀ ਪਾ ਲਾਂਗੇ।
ਪਾਣੀ ਵੀ ਨਹੀਂ ਪੀਣਾ ਠੰਡਾ।
ਹਾਂ ਜੀ,
ਇੱਕ ਨਹੀਂ ਰੱਖਣਾ ਪੈਣਾ, ਪਰ ਮੈਨੂੰ ਚੁਕਾਉਣਾ ਪੈਣਾ ਹੈ।
ਤੂੰ ਚਕਾ।
ਹਾਂ, ਰੇੜੀ ਹੋਰ ਆ ਗਈ ਜੀ। ਇਹ ਰੇੜੀ ਸਾਡੀ ਕਾਮਯਾਬ ਨਹੀਂ ਹੋਈ, ਇਹ ਧੋਖਾ ਦੇ ਗਈ ਸਾਨੂੰ। ਇਹਨੂੰ ਕੁੰਡੇ ਨਹੀਂ ਸੀ ਫਰਿੱਜ ਬੰਨਣ ਨੂੰ ਆਲੇ ਦੁਆਲੇ। ਨੇੜੇ ਨੂੰ ਲਾ ਇਹਨੂੰ,
ਇਹਦੇ ਬੈਕ ਲਾ ਕੇ ਗਾਈ ਤੱਕ ਪਿੱਛੇ ਰੱਖ।
ਆ ਉੱਥੇ ਨੂੰ ਲਾ ਲਾ ਨੇੜੇ ਨੂੰ, ਤਾਂ ਲੋਟ ਆਉਣਾ ਕੰਮ। ਚੱਲ ਹਾਂ, ਕਿੱਧਰ ਨੂੰ ਘੁਮਾਈ ਦੇਖ ਲੈ।
ਉਹ ਬੈਗ ਕਰਕੇ ਲਾਦੇ ਆ।
ਇਸਕੇ ਸਾਥ ਬੈਕ ਕਰਕੇ ਲਗਾ।
ਇਹਦੇ ਪਰ ਕਿਤੇ ਜਾਣਾ ਫਿਰ ਔਖਾ ਹੋਣਾ ਤੇਰੇ ਜਾਣਾ।
ਇਹਦੇ ਪਰ ਗਿਰਦੀ ਆ ਨਸ। यहाँ पे टायर आना चाहिए तेरा आगे वाला।
ਆਹ ਕਹਿੰਦੇ ਪਿੰਗਾ ਕਰਤਾ ਇੰਨਾ।
ਉਹ ਪਹਿਲੇ ਹੀ ਆ
ਨਾ ਇਕਾਈ ਦਾ ਦੂਜੇ ਪਿੱਛੇ
ਉੱਥੇ, ਉਹ ਖਿਲਾਤੇ ਉਹਨੇ ਗਲੋਟਣੀਆਂ।
ਅੱਛਾ, ਚੱਲ ਇਹਦੇ ਪਰ ਵੀ ਕਰਵਾ ਕੇ ਲੈ ਕੇ ਆਈਏ ਕੰਮ ਹਨਾ।
ਇਹਨੂੰ ਇਹੀ ਨਹੀਂ ਸਮਝ ਲੱਗਦੀ ਵੀ ਇਹਨੂੰ ਕਹਿੰਦੇ ਕਿਆ ਸੀ, ਕਰਦਾ ਕਿਆ ਇਹ। ਜਾ ਛੋਟੂ ਪਵਾ ਤਾਂ ਛੱਡ ਦੇ ਰੇੜੀ ਨੂੰ,
ਯਾਰ ਪਾਸ ਇੱਥੇ ਪੱਕ
ਦੇਖ ਕੇ ਕੋਈ ਤੋੜ ਨਾ ਤੋੜ ਲਈ ਕੋਈ।
ਯਾਰ ਹੌਲੀ ਯਾਰ ਤੇ ਹੁਣ ਮੈਨੂੰ ਪਾਉਣ ਦੇ। ਇਹ 1 2 3।
ਚੱਲ
ਫਿਰ ਵੀ ਹਿੱਲਦੀ ਨਹੀਂ ਜਾਣਾ ਇਹਨਾਂ ਪਰ।
ਉਹ ਨਾ ਹੁਣ ਆ ਗਏ ਨਾ ਪੈ ਜਾਣੇ ਰੱਸੀ ਆ ਗਈ
ਬੰਨ ਕੇ ਲੈ ਜਾਓ ਆਰਾਮ ਨਾਲ ਆਪਣਾ।
ਹਾਂ, ਇਹੋ ਜਿਹੇ ਕਰਨਾ ਬੰਨਿਓ ਕੁਛ ਨਹੀਂ।
ਇਹਨਾਂ ਕੁੰਡੀਆਂ ਪਰ ਰੱਖਿਓ ਇਹਨਾਂ ਦੇ ਇਹਨਾਂ ਨੇ ਉੱਪਰ ਤੋਂ
ਹਾਂ ਚੱਲ ਪਾ ਲਾ ਰੱਸਾ। ਪੱਗ ਬੰਨ ਲਈ ਗੁਲਾਬੀ ਰੰਗ ਦੀ, ਅੱਜ ਖੈਰ ਨਹੀਂ। ਇਹਦਾ ਆਪਣਾ ਸਾਈਕਲ ਪਿੱਛੇ ਹੀ ਲਟਕਾ ਲਿਓ ਇਹਨੂੰ, ਇਹਦੇ ਪਿੱਛੇ ਬੰਨ ਲਿਓ। ਜਾਈ ਉਸ ਹਿਸਾਬ ਨਾਲ ਵੀ ਮੂਹਰੇ ਨੂੰ ਗਲੋਟਣੀ ਨਾ ਖਾ ਜਾਵੇ ਫਰਿੱਜ, ਕਿਤੇ ਮੂਹਰੇ ਨੂੰ ਗਿਰ ਜਾਵੇ। ਹੁਣ ਸਾਲਾ ਮੂਹਰੇ ਨੂੰ ਪਰੇ ਨੂੰ ਲੱਗਦਾ ਢਾਲੂ ਜਾ।
ਚਾਰ ਨਾਲ ਟੁੱਟਿਆ ਨਾ ਪਤਾ
ਸਾਈਕਲ ਪਰ ਲੱਦ ਲਿਓ ਅੱਜ ਤਾਂ।
ਆਉਂਦੀ ਤੇਰੀ ਪਾ
ਆ ਗਈ ਜੀ, ਆ ਗਈ, ਆ ਗਈ। ਹਵਾ ਨੇ ਰੇਲ ਬਣਾਈ ਪਈ ਅੱਜ। ਖਿੱਚ ਕੇ ਬੰਨ ਲਾ, ਹੋਰ ਖਿੱਚ। ਚੱਲ
ਇਹਦੀ ਰੇੜੀ ਫਰੀ ਵਾਲੀ ਤਾਂ ਨਹੀਂ ਹੈ ਇਹ।
ਨਾ ਨਾ बस ऐसे ही मोड़ दे अब। देख तो पता नहीं क्या दिमाग में चल रहा था तेरे, बस इसको ऐसे खींच दे नीचे, चल घुमा दे इसको, एक गांठ और दे दे। चल बात खत्म। ਮੈਂ ਤਾਂ ਹੁਣ ਧਿਆਨ ਰੱਖੀਏ, ਅੱਗੇ ਨੂੰ ਨਾ ਕਰੇ ਤੇਰੇ ਪਰ ਨੂੰ, ਅੱਬਲ ਮਤ ਹੌਲੀ ਹੋ ਜਾਈ ਲੈ ਕੇ ਨਾ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।